ਜੇ ਕਾਰਪੋਰੇਟ ਘਰਾਣੇ ਤਾਂ ਫਿਰ ਉਹ ਕਹਿੰਦੇ ਹੀ ਨੇ ਵੀ ਅਸੀਂ ਜੀ ਤੁਹਾਨੂੰ ਅਸੀਂ ਝੋਨੇ ਤੇ ਵੀ ਤੁਹਾਨੂੰ ਬਾਸਮਤੀ ਤੇ ਖਰੀਦਾਂਗੇ, ਪਰ ਕੀ ਗਰੰਟੀ ਆ ਉਹ ਬਈ? ਕਿਸਾਨ ਤਾਂ ਲੀਗਲ ਗਰੰਟੀ ਸਰਕਾਰ ਤੋਂ ਮੰਗਦਾ।
rana gurjit Singh ਦਾ ਬਿਆਨ ਆਇਆ msp ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਉਹ ਕਰੀਬ ਦੋ ਸਾਲ ਮੱਕੀ ਜਿਹੜੀ ਖੁਦ ਖਰੀਦਣਗੇ msp ਦੇ ਰੇਟਾਂ ਤੇ।
ਪਰ ਉਹਨਾਂ ਨੇ ਜਿਹੜਾ ਇਹ ਬਿਆਨ ਦਿੱਤਾ, ਇਹ ਨਹੀਂ ਸਮਝ ਨਹੀਂ ਲੱਗੀ ਵੀ ਇਹ ਕਾਰਪੋਰੇਟ ਘਰਾਣਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਦਿੱਤਾ ਹੈ। ਰਾਣਾ ਜੀ ਇੱਕ ਬੜੇ ਵੱਡੇ ਬਿਜ਼ਨਸਮੈਨ ਨੇ। ਵੀ ਰਾਣਾ ਜੀ, ਤੁਸੀਂ ਦੋ ਸਾਲ ਤਾਂ ਮੱਕੀ ਤੇ msp ਦੇ ਦਿਓਗੇ ਤੇ ਉਸ ਤੋਂ ਬਾਅਦ ਇਹ ਮੁੱਦਾ ਤੁਹਾਨੂੰ ਲੋਕਾਂ ਦੇ ਵਿੱਚ ਬੋਲਣ ਦੀ ਲੋੜ ਨਹੀਂ ਸੀ। ਤੁਸੀਂ ਲੋਕਾਂ ਦੇ ਵਿੱਚ ਗਏ ਸੀ, ਤੁਸੀਂ ਇਹ ਕਹਿੰਦੇ ਵੀ ਕੱਲ ਨੂੰ ਸੈਸ਼ਨ ਹੈ, ਅਸੀਂ ਉੱਥੇ ਇਹ ਗੱਲ ਰੱਖਾਂਗੇ, ਸਰਕਾਰ ਦੇ ਗਲ ਦੇ ਉੱਤੇ ਅੰਗੂਠਾ ਰੱਖਾਂਗੇ, ਭਗਵੰਤ ਮਾਨ ਦੇ ਗਲ ਤੇ ਨਾ ਉਹ ਰੱਖਾਂਗੇ ਵੀ ਇਹ ਸਾਨੂੰ msp ਦੇ।
ਮੌਜੂਦਾ ਐਮਐਲਏ ਹੈ।
ਮੌਜੂਦਾ ਸਰਕਾਰ ਹੈ, ਮੁੱਖ ਮੰਤਰੀ ਹੈ, ਤੁਸੀਂ ਮੌਜੂਦਾ ਐਮਐਲਏ ਹੋ। ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖਣੀ ਚਾਹੀਦੀ ਹੈ ਕਿ ਤੁਸੀਂ ਜਦੋਂ ਕਿਹਾ ਸੀ ਵੀ ਅਸੀਂ ਬਾਈ ਜਾਂ ਤੇਈ ਫਸਲਾਂ ਤੇ msp ਸਰਕਾਰ ਦੇਵੇਗੀ, ਤੇ ਕਿਉਂ ਨਹੀਂ ਮੱਕੀ ਤੇ ਸਰਕਾਰ msp ਦਿੰਦੀ ਬਈ? ਇਹਨਾਂ ਗੱਲਾਂ ਨੇ ਰੋਮਾਣਾ ਸਾਹਿਬ, ਪਹਿਲਾਂ ਸਾਡੇ ਫਰੀਦਕੋਟ ਦੇ ਵਿੱਚ ਇੱਕ ਸਾਡੇ ਬੜੀ ਵਧੀਆ ਸ਼ੂਗਰ ਮਿਲ ਸੀ, ਬਹੁਤ ਵਧੀਆ ਅਦਾਰਾ ਸੀ। ਉਦੋਂ ਵੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਦੋਂ ਸਾਡੀ ਮਿੱਲ ਚਲੀ ਗਈ। ਭਾਵੇਂ ਮੈਂ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਕਾਂਗਰਸ ਪਾਰਟੀ ਕਮੇਟੀ ਦਾ ਸਪੋਕਸਮੈਨ ਹੈ। ਇਹ ਉਦੋਂ ਭੁੱਖ ਹੜਤਾਲ ਤੇ ਬੈਠੇ ਸੀ ਇਸ ਮਿੱਲ ਨੂੰ ਲੈ ਕੇ, ਤੇ ਪਤਾ ਨਹੀਂ ਇਹਨਾਂ ਨੂੰ ਵੀ ਕਿਹੜਾ ਜੂਸ ਇਹੋ ਜਿਹਾ ਪਿਆ ਦਿੱਤਾ ਗਿਆ, ਇਹ ਵੀ ਉਸ ਇਹਨਾਂ ਨੇ ਵੀ ਵਿਸਾਰਤਾ ਉਹ ਮਸਲਾ। ਪਰ ਅੱਜ ਜਿਹੜੀ ਗੱਲ ਕੀਤੀ ਹੈ, ਇਹ ਗੱਲ ਹਜਮ ਨਹੀਂ ਹੋ ਰਹੀ ਵੀ ਤੁਸੀਂ ਕਿਉਂ msp ਦਿਓਗੇ। ਰਾਣਾ ਜੀ, ਤੁਹਾਡੀਆਂ ਖੰਡ ਮਿੱਲਾਂ ਨੇ ਅੰਕਲ ਜੀ, ਅਸੀਂ ਗਰੀਬ ਘਰਾਂ ਦੇ ਮੁੰਡੇ ਐ, ਆਮ ਘਰਾਂ ਦੇ ਮੁੰਡੇ ਐ। ਜੇ ਤੁਸੀਂ ਦੇਣਾ ਹੀ ਚਾਹੁੰਦੇ ਆ ਤੇ ਆਮ ਲੋਕਾਂ ਨੂੰ ਵੀਹ ਰੁਪਏ ਕਿਲੋ ਚੀਨੀ ਦਿਓ, ਖੰਡ ਦਿਓ ਵੀਹ ਰੁਪਏ ਕਿਲੋ ਪੰਜਾਬ ਦੇ ਲੋਕਾਂ ਨੂੰ, ਤਾਂ ਕਿ ਲੋਕਾਂ ਦਾ ਕਿਸੇ ਨਾ ਕਿਸੇ ਪਾਸਿਓਂ ਜਿਹੜਾ ਹੈਗਾ ਮਹਿੰਗਾਈ ਦੇ ਬੋਝ ਥੱਲੋਂ ਥੋੜਾ ਬਹੁਤਾ ਕਿਸੇ ਨੂੰ ਰਾਹਤ ਮਿਲ ਸਕੇ।
ਤਾਂ ਬੀਤੇ ਕੱਲ੍ਹ ਇੱਕ rana gurjit ਦਾ ਬਿਆਨ ਆਇਆ ਸੀਗਾ msp ਨੂੰ ਲੈ ਕੇ। ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਕਿਸਾਨ ਮੱਕੀ ਵੱਧ ਤੋਂ ਵੱਧ ਬੀਜਣ ਤਾਂ ਮੈਂ msp ਦੇ ਰੇਟ ਤੇ ਖੁਦ ਖਰੀਦਾਂਗਾ। ਤਾਂ ਗੱਲਬਾਤ ਕਰਾਂਗੇ ਇਸ ਮੁੱਦੇ ਤੇ ਆਪਾਂ ਫਰੀਦਕੋਟ ਦੇ ਸਪੋਕਸਪਰਸਨ ਨੇ ਕਾਂਗਰਸ ਦੇ ਰਘਵੀਰ ਸਿੰਘ, ਨਾਲ ਹੀ ਫਤਿਹ ਕਿਸਾਨ ਯੂਨੀਅਨ ਇੰਡੀਆ ਦੇ ਸਰਪ੍ਰਸਤ ਵੀ ਨੇ ਇਹ। ਰਘਵੀਰ ਜੀ, ਪਹਿਲਾਂ ਸਵਾਗਤ ਹੈ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਘਵੀਰ ਜੀ, ਇੱਕ ਕੱਲ rana gurjit Singh ਦਾ ਬਿਆਨ ਆਇਆ msp ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਉਹ ਕਰੀਬ ਦੋ ਸਾਲ ਮੱਕੀ ਜਿਹੜੀ ਖੁਦ ਖਰੀਦਣਗੇ msp ਦੇ ਰੇਟਾਂ ਤੇ।
ਦੇਖੋ ਰੋਮਾਣਾ ਸਾਹਿਬ, rana gurjit ਜੀ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਨੇ, ਸੀਨੀਅਰ ਨੇ, ਪਰ ਉਹਨਾਂ ਨੇ ਜਿਹੜਾ ਇਹ ਬਿਆਨ ਦਿੱਤਾ, ਇਹਦੀ ਸਮਝ ਨਹੀਂ ਲੱਗੀ ਵੀ ਇਹ ਕਾਰਪੋਰੇਟ ਘਰਾਣਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਦਿੱਤਾ ਹੈ। ਰਾਣਾ ਜੀ ਇੱਕ ਬੜੇ ਵੱਡੇ ਬਿਜ਼ਨਸਮੈਨ ਨੇ, ਬਹੁਤ ਵੱਡੇ ਬਿਜ਼ਨਸਮੈਨ ਨੇ, ਉਹਨਾਂ ਦਾ ਬੜਾ ਵੱਡਾ ਬਿਜ਼ਨਸ ਹੈ। ਮੇਰੇ ਖਿਆਲ ਹੋ ਸਕਦਾ ਚਾਰ ਪੰਜ ਹਜ਼ਾਰ ਕਰੋੜ ਦੀ ਉਹਨਾਂ ਦੀ ਟਰਨਓਵਰ ਹੋਵੇ। ਪਰ ਇਹ ਬਿਆਨ ਦੇਣਾ ਵੀ ਮੱਕੀ ਨੂੰ ਰਾਣਾ ਜਿਹੜੇ ਰਾਣਾ ਜੀ ਹੈ ਵੀ ਅਸੀਂ ਦੋ ਸਾਲ msp ਦੇਵਾਂਗੇ ਮੱਕੀ ਤੇ, ਫਿਰ ਗੱਲ ਤਾਂ ਕਾਰਪੋਰੇਟ ਘਰਾਣਿਆਂ ਤੇ ਹੀ ਆ ਗਈ ਨਾ ਵੀ ਰਾਣਾ ਜੀ ਤੁਸੀਂ ਦੋ ਸਾਲ ਤਾਂ ਮੱਕੀ ਤੇ msp ਦੇ ਦਿਓਗੇ ਤੇ ਉਸ ਤੋਂ ਬਾਅਦ ਇਹ ਮੁੱਦਾ ਤੁਹਾਨੂੰ ਲੋਕਾਂ ਦੇ ਵਿੱਚ ਬੋਲਣ ਦੀ ਲੋੜ ਨਹੀਂ ਸੀ। ਤੁਸੀਂ ਲੋਕਾਂ ਦੇ ਵਿੱਚ ਗਏ ਸੀ, ਤੁਸੀਂ ਇਹ ਕਹਿੰਦੇ ਵੀ ਕੱਲ ਨੂੰ ਸੈਸ਼ਨ ਹੈ, ਅਸੀਂ ਉੱਥੇ ਇਹ ਗੱਲ ਰੱਖਾਂਗੇ, ਸਰਕਾਰ ਦੇ ਗਲ ਦੇ ਉੱਤੇ ਅੰਗੂਠਾ ਰੱਖਾਂਗੇ, ਭਗਵੰਤ ਮਾਨ ਦੇ ਗਲ ਤੇ ਨਾ ਉਹ ਰੱਖਾਂਗੇ ਵੀ ਇਹ ਸਾਨੂੰ msp ਦੇ।
ਮੌਜੂਦਾ ਐਮਐਲਏ
ਮੌਜੂਦਾ ਸਰਕਾਰ ਹੈ, ਮੁੱਖ ਮੰਤਰੀ ਹੈ, ਤੁਸੀਂ ਮੌਜੂਦਾ ਐਮਐਲਏ ਹੋ, ਫਿਰ ਇੱਕ ਨਹੀਂ ਦੋ, ਸਾਡਾ ਭਰਾ ਵੀ ਐਮਐਲਏ ਹੈ, ਸਾਡੇ ਸਤਿਕਾਰਯੋਗ ਅੰਕਲ ਗੁਰਜੀਤ ਰਾਣਾ ਜੀ ਵੀ ਐਮਐਲਏ ਨੇ। ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖਣੀ ਚਾਹੀਦੀ ਹੈ ਕਿ ਤੁਸੀਂ ਜਦੋਂ ਕਿਹਾ ਸੀ ਵੀ ਅਸੀਂ ਬਾਈ ਜਾਂ ਤੇਈ ਫਸਲਾਂ ਤੇ msp ਸਰਕਾਰ ਦੇਵੇਗੀ, ਤੇ ਕਿਉਂ ਨਹੀਂ ਮੱਕੀ ਤੇ ਸਰਕਾਰ msp ਦਿੰਦੀ ਬਈ? ਇਹਨਾਂ ਗੱਲਾਂ ਨੇ ਰਮਾਣਾ ਸਾਹਿਬ, ਪਹਿਲਾਂ ਸਾਡੇ ਫਰੀਦਕੋਟ ਦੇ ਵਿੱਚ ਇੱਕ ਸਾਡੇ ਬੜੀ ਵਧੀਆ ਸ਼ੂਗਰ ਮਿਲ ਸੀ, ਬਹੁਤ ਵਧੀਆ ਅਦਾਰਾ ਸੀ। ਉਦੋਂ ਵੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਦੋਂ ਸਾਡੀ ਮਿੱਲ ਚਲੀ ਗਈ। ਭਾਵੇਂ ਮੈਂ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਕਾਂਗਰਸ ਪਾਰਟੀ ਕਮੇਟੀ ਦਾ ਸਪੋਕਸਮੈਨ ਹੈ, ਉਦੋਂ ਵੀ ਕਾਂਗਰਸ ਪਾਰਟੀ ਦੀ ਸਰਕਾਰ ਹੀ ਸੀ ਜਦੋਂ ਫਰੀਦਕੋਟ ਦੇ ਵਿੱਚੋਂ ਸ਼ੂਗਰ ਮਿਲ ਚਲੀ ਗਈ। ਤੇ ਸਾਡੇ ਜਿਹੜੇ ਅੱਜ ਐਮਐਲਏ ਹੈ, ਇਹ ਉਦੋਂ ਭੁੱਖ ਹੜਤਾਲ ਤੇ ਬੈਠੇ ਸੀ, ਇਹ ਉਦੋਂ ਭੁੱਖ ਹੜਤਾਲ ਤੇ ਬੈਠੇ ਸੀ ਇਸ ਮਿੱਲ ਨੂੰ ਲੈ ਕੇ, ਤੇ ਪਤਾ ਨਹੀਂ ਇਹਨਾਂ ਨੂੰ ਵੀ ਕਿਹੜਾ ਜੂਸ ਇਹੋ ਜਿਹਾ ਪਿਆ ਦਿੱਤਾ ਗਿਆ, ਇਹ ਵੀ ਉਸ ਇਹਨਾਂ ਨੇ ਵੀ ਵਿਸਾਰਤਾ ਉਹ ਮਸਲਾ। ਪਰ ਅੱਜ ਜਿਹੜੀ ਗੱਲ ਕੀਤੀ ਹੈ, ਇਹ ਗੱਲ ਹਜਮ ਨਹੀਂ ਹੋ ਰਹੀ ਵੀ ਤੁਸੀਂ ਕਿਉਂ msp ਦਿਓਗੇ। ਰਾਣਾ ਜੀ ਤੁਹਾਡੀਆਂ ਖੰਡ ਮਿੱਲਾਂ ਨੇ ਅੰਕਲ ਜੀ, ਅਸੀਂ ਗਰੀਬ ਘਰਾਂ ਦੇ ਮੁੰਡੇ ਐ, ਆਮ ਘਰਾਂ ਦੇ ਮੁੰਡੇ ਐ। ਜੇ ਤੁਸੀਂ ਦੇਣਾ ਹੀ ਚਾਹੁੰਦੇ ਆ ਤੇ ਆਮ ਲੋਕਾਂ ਨੂੰ ਵੀਹ ਰੁਪਏ ਕਿਲੋ ਚੀਨੀ ਦਿਓ, ਖੰਡ ਦਿਓ ਵੀਹ ਰੁਪਏ ਕਿਲੋ ਪੰਜਾਬ ਦੇ ਲੋਕਾਂ ਨੂੰ, ਤਾਂ ਕਿ ਲੋਕਾਂ ਦਾ ਕਿਸੇ ਨਾ ਕਿਸੇ ਪਾਸਿਓਂ ਜਿਹੜਾ ਹੈਗਾ ਮਹਿੰਗਾਈ ਦੇ ਬੋਝ ਥੱਲੋਂ ਥੋੜਾ ਬਹੁਤਾ ਕਿਸੇ ਨੂੰ ਰਾਹਤ ਮਿਲ ਸਕੇ। ਇਹ ਗੱਲ ਨਹੀਂ ਵੀ ਅਸੀਂ ਦੋ ਸਾਲ ਵਾਸਤੇ msp ਦਿਆਂਗੇ। ਸਰਕਾਰ ਕਾਹਦੇ ਵਾਸਤੇ ਬਣੀ ਹੈ ਬਈ? ਜੇ ਕਾਰਪੋਰੇਟ ਘਰਾਣੇ ਤਾਂ ਫਿਰ ਉਹ ਕਹਿੰਦੇ ਹੀ ਨੇ ਵੀ ਅਸੀਂ ਜੀ ਤੁਹਾਨੂੰ ਅਸੀਂ ਝੋਨੇ ਤੇ ਵੀ ਤੁਹਾਨੂੰ ਬਾਸਮਤੀ ਤੇ ਖਰੀਦਾਂਗੇ, ਪਰ ਕੀ ਗਰੰਟੀ ਆ ਉਹ ਬਈ? ਕਿਸਾਨ ਤਾਂ ਲੀਗਲ ਗਰੰਟੀ ਸਰਕਾਰ ਤੋਂ ਮੰਗਦਾ ਵੀ ਸਾਨੂੰ ਲਿਖ ਕੇ ਦਿਓ ਵੀ ਅਸੀਂ ਝੋਨੇ ਤੇ msp ਦਿਆਂਗੇ, ਅਸੀਂ ਮੱਕੀ ਤੇ msp ਦਿਆਂਗੇ, ਸਰਕਾਰ ਸਾਡੇ ਨਾਲ ਗਰੰਟੀ ਕਰੇ। ਤੁਸੀਂ ਤਾਂ ਆਪ ਕਾਰਪੋਰੇਟ ਘਰਾਣਿਆਂ ਚ ਆਉਣੇ ਹੋ। ਨਹੀਂ, ਇਹ ਗੱਲ ਵਾਜਬ ਨਹੀਂ ਹੈ।
ਠੀਕ ਹੈ, ਤੁਸੀਂ ਕਹਿ ਤਾ, ਤੁਹਾਡਾ ਧੰਨਵਾਦ, ਪਰ ਤੁਹਾਨੂੰ ਅੱਜ ਇਹ ਮੁੱਦਾ ਸੈਸ਼ਨ ਦੇ ਵਿੱਚ ਚੁੱਕਣਾ ਚਾਹੀਦਾ ਸੀ, ਜਿਹੜੇ ਜਿੱਥੇ ਕਿ ਤੁਸੀਂ ਉਹ ਤਹਿਸੀਲਦਾਰ ਵਾਲੀ ਗੱਲ ਚੱਕੀ ਹੈ, ਕਿਸੇ ਦੀ ਆਮਦਨ ਦੇ ਸਰਟੀਫਿਕੇਟ ਦੀ ਗੱਲ ਕੀਤੀ ਹੈ ਤੁਸੀਂ, ਉਹ ਬਹੁਤ ਵਧੀਆ ਗੱਲ ਕੀਤੀ ਹੈ। ਉੱਥੇ ਸਰਕਾਰ ਨੂੰ ਜਵਾਬ ਦੇਣਾ ਔਖਾ ਹੋ ਗਿਆ, ਤੁਹਾਡੀ ਗੱਲ ਦਾ ਜਵਾਬ ਨਹੀਂ ਆਇਆ। ਪਰ ਆਹ ਗੱਲ ਵੀ ਤੁਹਾਨੂੰ ਅੱਜ ਮੱਕੀ ਵਾਲੀ ਗੱਲ, msp ਵਾਲੀ ਗੱਲ, ਇਹਨਾਂ ਦੀ ਬੀਬੀ ਇੱਕ ਚੁਟਕੀਆਂ ਵਜਾਉਂਦੀ ਹੁੰਦੀ ਸੀ ਪੰਜਾਂ ਮਿੰਟਾਂ 'ਚ msp, ਤੇ ਅੱਜ ਉਹ ਵੀ ਉੱਥੇ ਬੈਠੀ ਸੀ, ਉਹਨੂੰ ਪੁੱਛਦੇ ਵੀ ਕਿੱਥੇ ਭਾਈ ਪੰਜਾਂ ਮਿੰਟਾਂ ਵਾਲੀ msp ਤੇਰੀ, ਐਂ ਕਹਿੰਦੀ ਹੁੰਦੀ ਸੀ ਪੰਜਾਂ ਮਿੰਟਾਂ 'ਚ msp. ਤੇ ਜਿਹੜਾ ਸਾਡਾ ਮੁੱਖ ਮੰਤਰੀ ਹੈ ਸੂਬੇ ਦਾ, ਇਹ ਕਹਿੰਦਾ ਹੁੰਦਾ ਸੀ ਵੀ ਜੇ ਤੁਸੀਂ msp ਨਹੀਂ ਦੇ ਸਕਦੇ, ਸਰਕਾਰ ਛੱਡ ਕੇ ਪਾਸੇ ਹੋ ਜਾਓ, ਮੈਂ ਦੇਊਂਗਾ, ਤੁਸੀਂ ਮੁਰਗੀ ਖਾਨੇ ਖੋਲ ਲਓ। ਅੱਜ ਇਹਨੂੰ ਪੁੱਛਦੇ ਉੱਥੇ, ਭਾਈ ਦੱਸ, ਤੂੰ ਕਹਿੰਦਾ ਹੁੰਦਾ ਸੀ, ਰੌਲਾ ਪਾਉਂਦਾ ਸੀ ਲੋਕਾਂ 'ਚ ਜਾ ਕੇ, ਅੱਜ msp ਕਿਉਂ ਨਹੀਂ ਦਿੰਦਾ?
ਜਿਵੇਂ ਹੁਣ ਤੁਸੀਂ ਕਿਹਾ ਹੈ ਕਿ ਉਹਨਾਂ ਨੂੰ ਇਹ ਮੁੱਦਾ ਜਿਹੜਾ ਸੈਸ਼ਨ ਦੇ ਵਿੱਚ ਉਠਾਉਣਾ ਚਾਹੀਦਾ ਸੀ, ਸਰਕਾਰਾਂ ਸਾਹਮਣੇ ਜਿਹੜੀ ਆਵਾਜ਼ ਉਠਾਉਣੀ ਚਾਹੀਦੀ ਸੀ, ਪਰ ਇਸ ਦੇ ਪਿੱਛੇ ਕਾਰਨ ਕੀ ਹੈ?
ਛੇ ਸੈਸ਼ਨ ਚੱਕਣਾ ਚਾਹੀਦਾ ਬਿਲਕੁਲ ਲੋੜ ਨਹੀਂ।
ਉਹਨਾਂ ਨੂੰ ਖੁਦ ਜਿਹੜਾ ਇਹ ਬਿਆਨ ਦੇਣ ਦੀ ਕਿਉਂ ਲੋੜ ਪਈ ਵੀ ਮੈਂ ਖੁਦ ਖਰੀਦੂੰਗਾ?
ਫਿਰ ਉਹ ਤਾਂ ਜੀ ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਉਹ ਬਹੁਤ ਵੱਡੇ ਬਿਜ਼ਨਸਮੈਨ ਨੇ। ਹਰੇਕ ਬਿਜ਼ਨਸਮੈਨ ਇਹ ਚਾਹੁੰਦਾ ਵੀ ਮੇਰਾ ਬਿਜ਼ਨਸ ਜਿਹੜਾ ਹੋਰ ਵਧੇ, ਪ੍ਰਫੁੱਲਤ ਹੋਵੇ। ਭਾਈ ਉਹਨਾਂ ਦਾ ਹੱਕ ਵੀ ਬਣਦਾ, ਜਿਹੜਾ ਬੰਦਾ ਦਿਨ ਰਾਤ ਮਿਹਨਤ ਕਰਦਾ ਉਹਦਾ ਬਿਜ਼ਨਸ ਵਧਣਾ ਚਾਹੀਦਾ। ਅਸੀਂ ਕਦੋਂ ਉਹਨੇ ਨਾ ਵਧੇ, ਪਰ ਇਸ ਤਰ੍ਹਾਂ ਨਹੀਂ। ਤੁਸੀਂ ਸਰਕਾਰ ਦਾ ਗਲ ਘੁੱਟੋ, ਤੁਸੀਂ ਐਮਐਲਏ ਹੋ, ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਤੁਸੀਂ ਉਹਨਾਂ ਦੇ ਗਲ 'ਚ ਦਿਓ ਅੰਗੂਠਾ ਭਗਵੰਤ ਮਾਨ ਦੇ, ਤੇ ਜਿਹੜੇ ਉਹਦੇ ਨਾਲ ਦੇ ਬਾਨਵੇਂ ਬਦੂਆ ਮਨਜ਼ੂਰ ਮਜ਼ਦੂਰ ਹੈ, ਉਹਨਾਂ ਨੂੰ ਮਜਬੂਰ ਕਰੋ ਬੋਲਣ ਵਾਸਤੇ ਵੀ ਤੁਸੀਂ ਕਿਉਂ ਨਹੀਂ ਬਈ ਬੋਲਦੇ ਉੱਥੇ।
ਤੇ ਹੋ ਸਕਦਾ ਕਿਸਾਨਾਂ ਨੂੰ ਦੋ ਸਾਲ ਬੈਨੀਫਿਟ ਮਿਲ ਜੇ।
ਤੇ ਉਦੋਂ ਮਗਰੋਂ ਕਿਸਾਨ ਕੀ ਕਰਨਗੇ? ਦੋ ਸਾਲ ਤੱਕ ਕਿਸਾਨਾਂ ਨੂੰ ਧਰਨੇ ਤੇ ਬੈਠੇ ਹੋ ਗਿਆ, ਸਾਡੀ ਕਿਸੇ ਨੇ ਸਾਰ ਨਹੀਂ ਲਈ ਉੱਥੇ। ਦੋ ਸਾਲ ਤਾਂ ਸਾਨੂੰ ਉੱਥੇ ਬੈਠਿਆਂ ਨੂੰ ਹੋ ਗਿਆ, ਦੋ ਸਾਲ ਹੋ ਗਏ। ਡੱਲੇ ਵਾਲੇ ਦੀ, ਡੱਲੇਵਾਲ ਸਾਹਿਬ ਦੀ ਕੋਈ ਘਰ ਦੀ ਜ਼ਮੀਨ ਦੀ ਗੱਲ ਨਹੀਂ, ਕੱਲਿਆਂ ਦੀ, ਕੱਲਿਆਂ ਦੇ ਡੱਲੇਵਾਲ ਸਾਹਿਬ ਦੇ ਕੱਲੇ ਪੇਟ ਦੀ ਆਪਦੀ ਦੀ ਗੱਲ ਨਹੀਂ ਵੀ ਉਹ ਕੱਲੇ ਆਪਣੇ ਵਾਸਤੇ ਬੈਠੇ ਐ, ਉਹ ਸਮੁੱਚੇ ਭਾਰਤੀ ਭਾਰਤੀ ਕਿਸਾਨਾਂ ਵਾਸਤੇ ਬੈਠੇ ਐ ਵੀ ਜਦੋਂ msp ਮਿਲੂਗੀ, ਲੀਗਲ ਗਰੰਟੀ ਮਿਲੂਗੀ, ਉਹ ਸਾਰੇ ਭਾਰਤ ਦੇ ਕਿਸਾਨਾਂ ਨੂੰ, ਸਾਰੇ ਭਾਰਤ ਦੇ ਮਜ਼ਦੂਰਾਂ ਨੂੰ, ਸਾਰੇ ਕਿਰਤੀਆਂ ਨੂੰ ਮਿਲਣੀ ਚਾਹੀਦੀ ਹੈ। ਕੱਲੇ ਇੱਕ ਦੀ ਗੱਲ ਨਹੀਂ ਉਹਨਾਂ ਨੇ ਕੀਤੀ। ਇੱਥੇ ਤਾਂ ਕੱਲੇ ਫਿਰ ਆਪਦੇ ਢਿੱਡ ਦੀ ਗੱਲ ਆ ਜਾਂਦੀ ਹੈ ਵੀ ਉਹ ਤਾਂ ਕਿਸੇ ਦੇ ਹਜਮ ਨਹੀਂ ਆਉਂਦੀ।
ਜਿਹੜੇ ਤੁਹਾਡੀ ਕਾਂਗਰਸ ਪਾਰਟੀ ਦੇ ਆਗੂ ਹੈ, ਅਜਿਹੀਆਂ ਉਹਨਾਂ ਨੂੰ ਕਿਉਂ ਜਿਹੜੇ ਬਿਆਨ ਦੇਣੇ ਪੈ ਰਹੇ ਆ? ਹੁਣ ਜਿਵੇਂ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਹਿਤਾ, ਪ੍ਰਤਾਪ ਸਿੰਘ ਬਾਜਵਾ ਨੇ ਸੁਣਿਆ ਹੋਣਾ ਤੁਸੀਂ, ਉਹਨਾਂ ਨੇ ਵੀ ਕਿਹਾ ਕਿ ਪੈਂਤੀ ਐਮਐਲਏ ਜਿਹੜੇ ਸਾਡੇ ਸੰਪਰਕ ਦੇ ਵਿੱਚ ਹੈ। ਦੂਜੇ ਪਾਸੇ aman arora ਨੇ ਸਿੱਧੇ ਸਵਾਲ ਕਰਤੇ ਆ ਵੀ ਇਹ ਤਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਪਹਿਲਾਂ ਹੀ ਕਮਿਟਮੈਂਟ ਕਰੀ ਬੈਠਾ।
ਉਹ ਤਾਂ ਯਾਰ ਗੱਲ ਇਉਂ ਆ, ਬਾਜਵਾ ਸਾਹਿਬ ਦੀ ਬੜੀ ਵੱਡੀ ਗੱਲ ਹੈ ਵੀ ਐਮਐਲਏ ਸਾਡੇ ਸੰਪਰਕ 'ਚ ਹੋ ਸਕਦੇ ਆ। ਉਹ ਅਸੀਂ ਇੱਥੇ ਬੈਠੇ, ਸਾਡੇ ਸੰਪਰਕ, ਸਾਨੂੰ ਸਰਪੰਚ ਕਹਿ ਦਿੰਦੇ ਕਈ ਵਾਰੀ, ਯਾਰ ਸਮਾਂ ਆਉਣ ਦਿਓ, ਸਰੋਪਾ ਪਵਾ ਲਾਂਗੇ, ਅਸੀਂ ਆਪ ਕਾਂਗਰਸ ਪਾਰਟੀ ਜੁਆਇਨ ਕਰਾਂਗੇ।
ਉਹ ਤਾਂ ਐਮਐਲਏ ਹੈ ਨਾ, ਪੈਂਤੀ ਐਮਐਲਏ ਉਹਨਾਂ ਨੇ ਕਿਹਾ। ਇਹਦਾ ਮਤਲਬ ਜਿਹੜੀ ਗੱਲ ਬਾਜਵਾ ਸਾਹਿਬ ਨੇ ਕਹੀ ਹੈ ਨਾ, ਉਹ ਕਿਸੇ ਕੋਈ ਕੋਈ ਜੇ ਕਿਤੇ ਅੱਗ ਲੱਗਦੀ ਹੈ ਨਾ, ਧੂੰਆਂ ਫੇਰ ਹੀ ਉੱਠਦਾ, ਸੁਲਗਦੀ ਹੈ ਜਦੋਂ। ਜੇ ਬਾਜਵਾ ਸਾਹਿਬ ਨੇ ਗੱਲ ਕਹੀ ਆ, ਉਹ ਕਿਸੇ ਤੱਥਾਂ ਦੇ ਆਧਾਰ ਤੇ ਕਹੀ ਹੋਊਗੀ। ਉਹ ਐਲਓਪੀ ਨੇ ਸਾਡੇ, ਉਹ ਯੂਥ ਕਾਂਗਰਸ ਚੋਂ ਗਏ ਹੋਏ ਨੇ, ਥੱਲੇ ਧਰਾਤਲ ਤੋਂ ਉਹਨਾਂ ਨੇ ਸਾਰਾ ਕੁਝ ਵੇਖਿਆ ਵੀ ਕਿਵੇਂ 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 ਕੀ ਕਰੀਦਾ। ਇਹ ਪੈਂਤੀ ਐਮਐਲਏ ਬਿਲਕੁਲ ਹੋ ਸਕਦਾ ਵੀ ਅਗਲੇ ਨੇ ਕਿਹਾ ਵੀ ਬਾਜਵਾ ਸਾਹਿਬ ਸਾਡਾ ਨਾਂ ਨਾ ਲਿਓ, ਜੇ ਵੇਖਿਓ ਜੇ ਕਿਤੇ ਸੀਪ ਲਵਾ ਦਿਓ, ਹੈਗੇ ਤੇ ਤੁਹਾਡੇ ਨਾਲ ਹੀ ਅੰਦਰੋਂ। ਇਹ ਤਾਂ ਹੁਣ ਆਪਾਂ ਨੂੰ ਵੀ ਪਤਾ ਵੀ ਇਹਨਾਂ ਦਾ ਦਿੱਲੀ ਕੀ ਹਾਲ ਹੋਇਆ ਤੇ ਇੱਥੇ ਕੀ ਹੋਣਾ। ਹੁਣ ਉਹ ਉੱਥੇ ਕਹੀ ਜਾਂਦਾ ਮੈਂ ਪੰਜਾਬ ਜਾਣਾ, ਆਪਾਂ ਪੰਜਾਬ ਚੱਲਣਾ, ਵੀ ਪੰਜਾਬ ਤੂੰ ਕੀ ਕਰਨ ਆ ਗਿਆ? ਪਹਿਲਾਂ ਦਿੱਲੀ ਤੂੰ ਸਾਡੀ ਸਾਡੀ ਦਿੱਲੀ ਵਾਲੀ ਕੋਠੀ ਵੀ ਉਹ ਕੇਜਰੀਵਾਲ ਵਰਤਦਾ ਰਿਹਾ, ਤੇ ਹੁਣ ਪੰਜਾਬ ਵਾਲੀਆਂ ਵਰਤਣ ਨੂੰ ਫਿਰਦਾ ਵੀ ਮੈਂ ਸੀਐਮ ਦੀ ਕੋਠੀ 'ਚ ਰਵਾਂ। ਉਹਨੂੰ ਹੁਣ ਦੂਜੀ ਕੋਠੀ 'ਚ ਨੀਂਦ ਨਹੀਂ ਆਉਂਦੀ ਵੈਗਨਰ ਗੱਡੀ ਵਾਲੇ ਨੂੰ। ਫਿਰ ਹੁਣ ਭਾਈ ਉਹਨਾਂ ਨੇ ਤਾਂ ਹੁਣ ਉੱਥੋਂ ਐ ਨੂੰ ਤੁਰਦੇ ਆ।
ਪਰ ਇਹ ਜੇ ਸਵਾਲ ਜਿਹੜੇ ਉਹਨਾਂ ਨੂੰ ਦੇਣੇ ਕਿਉਂ ਪੈ ਰਹੇ ਆ ਕਿ ਇਸ ਦੇ ਪਿੱਛੇ ਕਾਰਨ ਹੈ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸੋਚ ਸੋਚੀ ਬੈਠੇ ਸਾਰੇ, ਜਿਵੇਂ ਰਾਜਾ ਵੜਿੰਗ ਤੇ ਵੀ ਸਵਾਲ ਖੜੇ ਹੋ ਰਹੇ ਆ ਵੀ ਉਹਨੂੰ ਵੀ ਪ੍ਰਧਾਨਗੀ ਤੋਂ ਪਾਸੇ ਕੀਤਾ ਜਾਵੇ।
ਦੇਖੋ, ਰਾਜਾ ਵੜਿੰਗ ਇੱਕ ਐਸੀ ਸ਼ਖਸੀਅਤ ਹੈ, ਉਹਨਾਂ ਨੇ ਯੂਥ ਕਾਂਗਰਸ ਦੇ ਵਿੱਚ ਕੰਮ ਕੀਤਾ ਹੈ, ਯੂਥ ਚੋਂ ਚੱਲੇ ਨੇ, ਥੱਲਿਓਂ ਚੱਲ ਕੇ ਬੰਦਾ ਅੱਜ ਉਹ ਤਿੰਨ ਵਾਰੀ ਐਮਐਲਏ ਰਹੇ ਨੇ, ਵਜ਼ੀਰ ਵੀ ਰਹੇ ਨੇ, ਅੱਜ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ। ਅਸੀਂ ਉਹਨਾਂ ਦੀ ਟੀਮ ਦੇ ਇੱਕ ਛੋਟੇ ਜਿਹੇ ਨਿੱਕੇ ਜਿਹੇ ਮੈਂਬਰ ਹੈ, ਅਸੀਂ ਵੀ ਉਹਨਾਂ ਨਾਲ ਕੰਮ ਕਰਦੇ ਹਾਂ, ਮੈਂ ਵੀ ਉਹਨਾਂ ਨਾਲ ਕੰਮ ਕੀਤਾ, ਅੱਜ ਵੀ ਕਰ ਰਹੇ ਹਾਂ। ਪਰ ਦੇਖੋ, ਪ੍ਰਧਾਨ ਬਣਨਾ ਹਰੇਕ ਬੰਦੇ ਦੀ ਲਾਲਸਾ ਹੁੰਦੀ ਹੈ, ਖੁਆਇਸ਼ ਹੁੰਦੀ ਹੈ ਵੀ ਮੈਂ ਪ੍ਰਧਾਨ ਬਣਾ, ਪਰ ਪ੍ਰੈਸ ਚ ਆ ਕੇ ਨਹੀਂ ਬਣੋ ਪ੍ਰਧਾਨ। ਹਾਈ ਕਮਾਂਡ ਕੋਲੇ ਆਪਣਾ ਦਾਅਵਾ ਪੇਸ਼ ਕਰੋ। ਰਾਜੇ ਵੜਿੰਗ ਜਿੰਨੀ, ਮੈਂ ਦਾਅਵੇ ਨਾਲ ਕਹਿ ਸਕਦਾ, ਹਿੱਕ ਠੋਕ ਕੇ ਕਹਿ ਸਕਦਾ ਵੀ ਰਾਜੇ ਵੜਿੰਗ ਜਿੰਨੀ ਕੋਈ ਵੀ ਮਿਹਨਤ ਨਹੀਂ ਕਰ ਸਕਦਾ। ਜਿੰਨੀ ਰਾਜੇ ਵੜਿੰਗ ਨੇ ਮਿਹਨਤ ਕਰਕੇ ਅੱਜ ਕਾਂਗਰਸ ਪੈਰਾਂ ਸਿਰ ਕੀਤੀ ਹੈ। ਅੱਜ ਲੋਕ ਸਾਡੇ ਚਾਹੁੰਦੇ ਆ ਵੀ ਕਾਂਗਰਸ ਦੀ ਸਰਕਾਰ ਆਵੇ, ਪਰ ਮੁੱਖ ਮੰਤਰੀ ਬਾਈ ਜੀ ਇੱਕ ਬੰਦੇ ਨੇ ਬਣਨਾ, ਇੱਕ ਸੌ ਸਤਾਰਾਂ ਨੇ ਨਹੀਂ ਬਣਨਾ। ਇਹ ਸਾਰੇ ਹੀ ਸੁਪਨਾ ਲੈਂਦੇ ਆ ਰਾਤ ਨੂੰ ਸੌਣ ਲੱਗੇ ਵੀ ਅਸੀਂ ਮੁੱਖ ਮੰਤਰੀ ਹੋਈਏ। ਪਹਿਲਾਂ ਸਰਕਾਰ ਤਾਂ ਬਣਾ ਲਓ, ਪਹਿਲਾਂ ਕਣਕ ਵੱਢ ਤਾਂ ਲਓ, ਬੋਲ ਤਾਂ ਲਾ ਲਓ, ਫਿਰ ਵੰਡ ਲਿਓ। ਜੇ ਜੇ ਐਂ ਕਾਟੋ ਕਲੇਸ਼ ਰਿਹਾ ਨਾ ਤੇ ਮੁਸ਼ਕਲਾਂ ਖੜੀਆਂ ਹੋਣਗੀਆਂ। ਪ੍ਰਧਾਨ ਬਣੋ ਕਾਂਗਰਸ ਪਾਰਟੀ ਦੇ, ਮੁੱਖ ਮੰਤਰੀ ਬਣੋ, ਜੰਮ ਜੰਮ ਬਣੋ, ਅਸੀਂ ਤਾਂ ਬਣਨਾ ਹੀ ਨਹੀਂ। ਅਸੀਂ ਤਾਂ ਤੁਹਾਡੀਆਂ ਦਰੀਆਂ ਵਿਛਾਉਣੀਆਂ। ਅਸੀਂ ਤਾਂ ਜੇ ਕਿਤੇ ਐਮਸੀ, ਸਰਪੰਚੀ, ਕੋਈ ਜ਼ਿਲ੍ਹਾ ਪਰਿਸ਼ਦ, ਕੋਈ ਬਲਾਕ ਸੰਮਤੀ ਦੀ ਚੋਣ ਆ ਜੇ, ਉਦੋਂ ਵੀ ਕਹਿ ਦਿੰਦੇ ਵੀ ਤੂੰ ਨਹੀਂ ਯਾਰ, ਤੇਰਾ ਨਹੀਂ, ਇਹਨੂੰ ਬਣਾਉਣਾ। ਜਦੋਂ ਪੋਲੀਟੀਕਲ ਲੀਡਰ ਕੋਈ ਬਣਦਾ ਨਾ ਰਮਾਣਾ ਜੀ, ਉਹਨੂੰ ਤੀਹ ਤੋਂ ਪੈਂਤੀ ਸਾਲ ਲੱਗਦੇ ਆ। ਕੋਈ ਇਹ ਨਹੀਂ ਵੀ ਕੋਈ ਦੋਵਾਂ ਸਾਲਾਂ ਦੇ ਵਿੱਚ ਹੀ ਲੀਡਰ ਬਣ ਜਾਂਦਾ।
ਦੋ ਹਜ਼ਾਰ ਸਤਾਈ ਤੱਕ ਏਕਤਾ ਕਾਇਮ ਰਹੂਗਾ ਕਿ ਨਹੀਂ ਰਹਿਣਾ?
ਬਿਲਕੁਲ ਕਾਇਮ ਰਹੂਗੀ ਔਰ ਪ੍ਰਧਾਨ ਜੀ ਦੀ ਅਗਵਾਈ 'ਚ ਰਹੂਗੀ, ਰਾਜਾ ਵੜਿੰਗ ਦੀ 'ਚ। ਅਸੀਂ ਇਹ ਗੱਲ ਦਾਅਵੇ ਨਾਲ ਕਹਿ ਸਕਦੇ ਹਾਂ। ਦੇਖੋ, ਜਿੱਥੇ ਪਤਾ ਲੱਗ ਜਾਂਦਾ ਜਦੋਂ ਵੀ ਹੁਣ ਸਾਡੀ ਸਰਕਾਰ ਆਉਣੀ ਹੈ, ਉਦੋਂ ਲੋਕ, ਉਦੋਂ ਲੀਡਰਾਂ ਦੀ ਜਿਹੜੀ ਚਾਹਤ ਹੈ, ਉਹਨਾਂ ਦੇ ਜਿਹੜੇ ਅੰਦਰਲੇ ਸੁਪਨੇ ਆ, ਭਾਵ ਹੈ, ਉਹ ਵਧਣੇ ਸ਼ੁਰੂ ਹੋ ਜਾਂਦੇ ਆ। ਮੁੱਖ ਮੰਤਰੀ ਬਣਨ ਨੂੰ ਕਿਹਦਾ ਨਹੀਂ ਜੀ ਕਰਦਾ? ਜੇ ਤੁਹਾਨੂੰ ਕਹਿ ਦਈਏ ਵੀ ਪੰਜਾਬ ਦੇ ਮੁੱਖ ਮੰਤਰੀ ਬਣਾਉਣੇ ਆ, ਤੁਸੀਂ ਵੀ ਆ ਮੈਂ ਕਹੋਗੇ ਯਾਰ ਨਹੀਂ ਮੈਂ ਬਣ ਜਾ। ਜੇ ਕਿਤੇ ਆਪਣੀ ਪੀਸੀ ਹੋਵੇ, ਕਿਤੇ ਕੋਈ ਕਾਨਫਰੰਸ ਹੋਵੇ, ਅਸੀਂ ਵੀ ਕਹਿੰਦੇ ਵੀ ਸਾਡਾ ਮੈਕ ਪਹਿਲਾਂ ਲੱਗੇ। ਇਸੇ ਤਰ੍ਹਾਂ ਹੀ ਦੌੜ ਲੱਗ ਜਾਂਦੀ ਹੈ, ਪਰ ਮੁੱਖ ਮੰਤਰੀ ਇੱਕ ਜਣੇ ਨੇ ਬਣਨਾ, ਬਾਕੀ ਸਾਰਿਆਂ ਨੇ ਬਥੇਰਾ ਕੁਝ ਹੁੰਦਾ ਸਰਕਾਰ ਦੇ ਵਿੱਚ ਵੰਡਣ ਨੂੰ, ਕਿਸੇ ਨੂੰ ਚੇਅਰਮੈਨ ਲਾਤਾ, ਕੋਈ ਮੰਤਰੀ ਬਣ ਗਿਆ, ਕੋਈ ਕੁਛ ਬਣ ਗਿਆ। ਪਰ ਭਰਾਵੋ, ਜੇ ਤੁਸੀਂ ਪ੍ਰਧਾਨ ਬਣਨ ਦੇ ਚਾਹਵਾਨ ਹੋ, ਤੁਸੀਂ ਅੰਦਰ ਇੱਛਾ ਪਾਲੀ ਬੈਠੇ ਹੋ ਪ੍ਰਧਾਨ ਬਣਨ ਦੀ ਪ੍ਰਦੇਸ਼ ਦੇ, ਬਣੋ। ਅਸੀਂ ਤਾਂ ਜਿਹੜਾ ਪ੍ਰਧਾਨ ਬਣ ਗਿਆ ਉਸ ਨੂੰ ਸਲੂਟ ਮਾਰਨਾ। ਅਸੀਂ ਤਾਂ ਕਾਂਗਰਸੀ ਹਾਂ, ਜਿਹੜਾ ਪ੍ਰਧਾਨ ਬਣ ਗਿਆ ਅਸੀਂ ਉਹਨੂੰ ਸਲੂਟ ਮਾਰਨਾ, ਉਹਦੇ ਨਾਲ ਕੰਮ ਕਰਨਾ। ਪਰ ਪ੍ਰਧਾਨ ਬਣੋ, ਬਣੋ, ਹਾਈ ਕਮਾਂਡ ਕੋਲੇ ਜਾ ਕੇ ਆਪਦਾ ਦਾਅਵਾ ਪੇਸ਼ ਕਰੋ, ਆਪਦੀ ਮਿਹਨਤ ਦੱਸੋ ਵੀ ਅਸੀਂ ਐਂ ਕੰਮ ਕਰਾਂਗੇ, ਆਪਦੀ ਤੁਸੀਂ ਤੁਹਾਡੇ ਤੁਹਾਡੀ ਕੈਲੀਬਿਲਿਟੀ ਪਤਾ ਲੱਗੇ ਹਾਈ ਕਮਾਂਡ ਨੂੰ ਵੀ ਇਹ ਬੰਦਾ ਵਾਕਿਆ ਹੀ ਯੋਗ ਆ ਕੰਮ ਕਰਨ ਦੇ, ਤੇ ਤੁਸੀਂ ਬਣ ਜਾਓ। ਜਿਹੜਾ ਬਣੂਗਾ, ਰਾਜਾ ਵੜਿੰਗ ਜੀ ਤਾਂ ਆਪ ਕਹਿੰਦੇ ਆ ਵੀ ਜਿਹੜਾ ਬਣੂਗਾ, ਸਾਰੇ ਸਾਨੂੰ ਕਹਿੰਦੇ ਹੁੰਦੇ ਆ ਭਾਈ ਜਿਹੜਾ ਬਣ ਗਿਆ ਤੁਸੀਂ ਉਹਦੇ ਨਾਲ ਚੱਲਣਾ। ਉਹਨਾਂ ਨੇ ਅੱਜ ਤੱਕ ਕੋਈ ਕਿਸੇ ਨੂੰ ਕੋਈ ਧੜਾ ਬਣਾਇਆ ਨਹੀਂ ਬਣਾਇਆ। ਇਸੇ ਕਰਕੇ ਹੀ ਉਹ ਇੱਕ ਆਪ ਕਾਂਗਰਸ ਪਾਰਟੀ ਦਾ ਰਾਹੁਲ ਰਾਹੁਲ ਗਾਂਧੀ ਜੀ ਹੋਰਾਂ ਦਾ, ਕਾਂਗਰਸ ਪਾਰਟੀ ਦਾ ਰਾਜਾ ਵੜਿੰਗ ਜੀ ਆਪ ਇੱਕ ਸਿਪਾਹੀ ਨੇ। ਉਹ ਸਾਨੂੰ ਨਾ ਤਾਂ ਰਾਜਾ ਵੜਿੰਗ ਵੇਖੋ ਜਿੱਦਾਂ ਦਾ ਪ੍ਰਧਾਨ ਬਣਿਆ, ਨਾ ਤਾਂ ਉਹ ਜੱਟ ਨੇ ਆਪ ਸਾਹ ਲਿਆ ਤੇ ਨਾ ਆਪਦੇ ਜ਼ਿਲ੍ਹਾ ਪ੍ਰਧਾਨਾਂ ਨੂੰ ਲੈਣ ਦਿੰਦਾ, ਨਾ ਉਹ ਟਿਕਦਾ ਤੇ ਨਾ ਟਿਕਣ ਦਿੰਦਾ। ਇੰਨੀ ਮਿਹਨਤ ਕਿਸੇ ਪ੍ਰਧਾਨ ਤੋਂ ਨਹੀਂ ਹੋਣੀ। ਇਹ ਭੁੱਲ ਜਾਣ ਵੀ ਅਸੀਂ ਕੋਈ ਬੰਦਾ ਹੋਰ ਇੰਨੀ ਮਿਹਨਤ ਕਰ ਲੂਗਾ ਜਿੰਨੀ ਰਾਜੇ ਵੜਿੰਗ ਨੇ ਮਿਹਨਤ ਕੀਤੀ ਹੈ। ਅਸੀਂ ਉਹਨੂੰ ਸਲੂਟ ਕਰਦੇ ਹਾਂ ਉਸ ਬੰਦੇ ਨੂੰ ਜਿਸ ਬੰਦੇ ਨੇ ਕਾਂਗਰਸ ਪਾਰਟੀ ਨੂੰ ਦੁਬਾਰਾ ਫਿਰ ਪੈਰਾਂ ਸਿਰ ਖੜੇ ਕੀਤਾ।
ਦੋ ਹਜ਼ਾਰ ਸਤਾਈ ਤੱਕ ਰਾਜਨੀਤੀ ਦੇ ਵਿੱਚ ਕੋਈ ਨਵਾਂ ਮੋੜ ਆ ਸਕਦਾ ਹੈ? ਕਿਉਂਕਿ ਕਾਫੀ ਨਵੀਆਂ ਪਾਰਟੀਆਂ ਵੀ ਤੁਹਾਨੂੰ ਵੀ ਪਤਾ ਹੈ ਵੀ ਪੰਥਕ ਧਿਰਾਂ ਵੱਲੋਂ ਬਣਾਈਆਂ ਜਾ ਰਹੀਆਂ। ਦੂਜੇ ਪਾਸੇ ਹੁਣ ਹਰਪ੍ਰੀਤ, ਗਿਆਨੀ ਹਰਪ੍ਰੀਤ ਹੈ, ਉਹ ਵੀ ਜਗ੍ਹਾ ਜਗ੍ਹਾ ਤੇ ਪਹੁੰਚ ਰਹੀ ਹੈ। ਕਿਹਾ ਜਾ ਰਿਹਾ ਕਿ ਇਹ ਵੀ ਹੁਣ ਸਿਆਸਤ ਵਾਲੇ ਪਾਸੇ ਆਉਣਗੇ। ਅੱਜ ਫਰੀਦਕੋਟ ਵੀ ਪਹੁੰਚੇ ਸੀ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਬਾਰੇ ਗੱਲ ਕਰਨਾ ਤੇ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਹੋਊਗੀ। ਉਹ ਇੱਕ ਸਾਡੀ ਸਿਰਮੌਰ ਜਥੇਬੰਦੀ ਅਕਾਲ ਤਖਤ ਸਾਹਿਬ, ਜਿਹੜਾ ਹਰ ਸਿੱਖ ਦਾ ਜਿੱਥੇ ਜਾ ਕੇ ਸਿਰ ਝੁਕਦਾ, ਔਰ ਉੱਥੋਂ ਲੱਗਿਆ ਹੁਕਮ ਹਰ ਜਿਹੜਾ ਸੱਚਾ ਸਿੱਖ ਹੈ ਉਹ ਮੰਨਦਾ। ਪਰ ਅੱਜ ਕਿਤੇ ਗਿਆਨੀ ਰਘਬੀਰ ਸਿੰਘ ਜੀ ਦਾ ਵੀ ਬਿਆਨ ਆਇਆ ਵੀ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੁੰਦਾ ਨਾ, ਸਾਨੂੰ ਪਹਿਲਾਂ ਤਾਂ ਲੱਗਦਾ ਸੀ ਵੀ ਉਹ ਸਮੁੱਚੀ ਦੁਨੀਆ ਉਹਨੂੰ ਮੰਨਦੀ ਹੈ, ਪਰ ਅੱਜ ਇਉਂ ਲੱਗ ਰਿਹਾ ਵੀ ਉਹ ਅਕਾਲ ਤਖਤ ਦੀ ਦੀਵਾਰੀ ਦੇ ਅੰਦਰ ਲਾਗੂ ਹੋ ਕੇ ਅੰਦਰ ਹੀ ਖਤਮ ਹੋ ਜਾਂਦਾ। ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਬਿਆਨ ਪ੍ਰਧਾਨ ਮੰਤਰੀ ਦੇ ਕੰਨ ਚੀਰ ਕੇ ਲੰਘ ਜਾਂਦਾ ਸੀ, ਤੇ ਅੱਜ ਉਹਨਾਂ ਨੂੰ ਆਪ ਨੂੰ ਅਸਤੀਫੇ ਦੇਣੇ ਪੈ ਰਹੇ ਆ। ਇਹ ਗੱਲਾਂ ਕਿੱਥੇ ਜਾ ਕੇ ਟਿਕਣਗੀਆਂ? ਤੁਸੀਂ ਪੌਪ ਨੂੰ ਬਦਲ ਦਿਓਗੇ?
ਬਦਲ ਸਕਦੇ ਹੋ ਪੋਪ ਨੂੰ? ਨਹੀਂ ਬਦਲ ਸਕਦੇ। ਇਹ ਯਾਰ ਕੀ ਖੇਡ ਬਣਾਤੀ। ਠੀਕ ਹੈ ਵੀ ਸ਼੍ਰੋਮਣੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਅਧੀਨ ਆ ਉੱਨੀ ਸੌ ਪੱਚੀ ਦੇ ਐਕਟ ਦੇ ਵਿੱਚ ਵੀ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਉਹ ਸ਼੍ਰੋਮਣੀ ਕਮੇਟੀ ਲਾ ਸਕਦੀ ਹੈ ਤੇ ਬਦਲ ਸਕਦੀ ਹੈ। ਫਿਰ ਉਹਦੇ ਅਧਿਕਾਰ ਖੇਤਰ 'ਚ ਜਿਹੜੀ ਜਿਹੜੀ ਗੱਲ ਆਉਂਦੀ ਹੈ ਜੀ, ਇਹਦਾ ਮਤਲਬ ਫਿਰ ਉਹ ਤਾਂ ਤੁਹਾਡੀ ਰਬੜ ਦੀ ਸਟੈਂਪ ਹੈ ਅਕਾਲ ਤਖਤ ਸਾਹਿਬ ਦਾ ਜਥੇਦਾਰ, ਵੀ ਜਿਵੇਂ ਤੁਸੀਂ ਕਹੋਗੇ ਵੀ ਉਹ ਉਵੇਂ ਬੋਲੂਗਾ। ਜੋ ਗੱਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹੀਆਂ, ਅੱਜ ਮਨਪ੍ਰੀਤ ਇਆਲੀ ਨੇ ਵੀ ਉਹਨਾਂ ਤੇ ਮੋਹਰ ਨਹੀਂ ਲਾਈ। ਉਹਨਾਂ ਨੇ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਸਾਨੂੰ ਭਰਤੀ ਨਹੀਂ ਕਰਨ ਦੇ ਰਿਹਾ, ਇਹ ਵੀ ਬਿਆਨ ਆ ਉਹਨਾਂ ਦਾ। ਔਰ ਉਹਨਾਂ ਨੇ ਕਿਹਾ ਵੀ ਅਕਾਲ ਤਖਤ ਦਾ ਜਥੇਦਾਰ ਹੁਣ ਕੋਈ ਫੈਸਲਾ ਲਵੇ, ਇਹ ਗੱਲ ਵੀ ਕਹੀ ਹੈ। ਔਰ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਇਹ ਅਕਾਲ ਤਖਤ ਦੀਆਂ ਹਦਾਇਤਾਂ ਅਨੁਸਾਰ ਕੰਮ ਕਰੇ। ਇੱਕੋ ਇੱਕ ਐਮਐਲਏ ਹੈ ਅਕਾਲੀ ਦਲ ਦਾ। ਅਕਾਲੀ ਦਲ ਦਾ ਸਰਵਾਈਵ ਕਰਨਾ ਬਹੁਤ ਜ਼ਰੂਰੀ ਹੈ, ਪਰ ਇਹਨਾਂ ਲੋਕਾਂ ਦੀ ਆਪਦੀ ਨੀਅਤ ਨਹੀਂ ਹੈਗੀ। ਅਕਾਲ ਤਖਤ ਦੇ ਜਥੇਦਾਰ ਨੂੰ ਇਸ ਤਰ੍ਹਾਂ ਜਲੀਲ ਕਰਨਾ ਤੇ ਉਹਨੂੰ ਬਾਹਰ ਦਾ ਰਸਤਾ ਵਿਖਾਉਣਾ, ਇਹ ਸਾਡੇ ਸਿੱਖਾਂ ਦੇ ਵਿੱਚ ਇਹ ਕਿਹੋ ਜਿਹੀ ਹਲਚਲ ਪੈਦਾ ਕਰਦਾ। ਇੱਕ ਪਾਸੇ ਅਸੀਂ ਕਹਿੰਦੇ ਅਸੀਂ ਸਿੱਖ ਹਾਂ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਇਹਦਾ ਮਤਲਬ ਰੋਮਾਣਾ ਜੀ ਇਹ ਹੋਇਆ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਹੈ, ਅਸੀਂ ਅਕਾਲੀ ਦਲ ਨੂੰ ਸਮਰਪਿਤ ਨਹੀਂ ਹੈ, ਅਸੀਂ ਸਿਰਫ ਸੁਖਬੀਰ ਬਾਦਲ ਨੂੰ ਸਮਰਪਿਤ ਹਾਂ। ਨਹੀਂ, ਪੱਤਰਕਾਰ ਵੀ ਉਹੀ ਤਰੱਕੀ ਕਰਦਾ ਜਿਹੜਾ ਸੱਤਾ ਧਿਰ ਦੇ ਹੱਕ 'ਚ ਲਿਖੇ, ਸਥਾਪਨਾ ਦੇ ਹੱਕ 'ਚ ਲਿਖੇ। ਤੁਸੀਂ ਸਰਕਾਰ ਦੇ ਉਲਟ ਬੋਲਣ ਲੱਗ ਜਾਓ, ਅੱਜ ਕੱਲ੍ਹ ਨੂੰ ਤੁਹਾਡੇ ਤੇ ਵੀ ਕੋਈ ਨਾ ਕੋਈ ਕੁਹਾੜਾ ਚੱਲ ਜੂ। ਜਿੰਨਾ ਚਿਰ ਤੁਸੀਂ ਸਰਕਾਰ ਦੇ ਹੱਕ 'ਚ ਬੋਲੋਗੇ, ਸਰਕਾਰ ਦੇ ਹੱਕ 'ਚ ਲਿਖੋਗੇ, ਤੁਹਾਨੂੰ ਸਹੂਲਤਾਂ ਵੀ ਦਿੰਦੇ ਆ। ਮੈਂ ਕੱਲ੍ਹ ਹੀ ਇੱਕ ਪੱਤਰਕਾਰ ਦੀ ਇੰਟਰਵਿਊ ਸੁਣ ਰਿਹਾ ਸੀ, ਉਹਨੇ ਬੰਬ ਕੱਢਤੀ, ਪੁਰਾਣੇ ਬਜ਼ੁਰਗ ਸੀ, ਬਹੁਤ ਕੁਝ ਦੱਸਿਆ ਉਹਨਾਂ ਨੇ, ਉਹ ਗੱਲਾਂ ਮਾਈਕ ਤੇ ਕਰਨ ਵਾਲੀਆਂ ਹੀ ਨਹੀਂ। ਵੈਸੇ ਤਾਂ ਤੁਸੀਂ ਵੀ ਉਹ ਇੰਟਰਵਿਊ ਤਾਂ ਫੇਸਬੁੱਕ ਤੇ ਤੁਸੀਂ ਵੀ ਸੁਣੀ ਹੋਊਗੀ ਉਹ। ਪਰ ਗੱਲ ਇਉਂ ਹੈ ਵੀ ਇਹ ਤੁਸੀਂ ਸਾਨੂੰ ਅਕਾਲ ਤਖਤ ਸਾਹਿਬ, ਅਕਾਲ ਤਖਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਣਾਇਆ ਹੋਇਆ ਤਖਤ ਹੈ, ਇਹਦਾ ਮਤਲਬ ਤੁਸੀਂ ਉਹਨੂੰ ਚੈਲੰਜ ਕਰ ਰਹੇ ਹੋ। ਅੱਜ ਤੱਕ ਜਿਹਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ ਉਹਦੇ ਪੱਲੇ ਕੁਛ ਨਹੀਂ ਰਿਹਾ। ਜਿਹਨੇ ਅਕਾਲ ਤਖਤ ਵੱਲ ਅਕਾਲ ਤਖਤ ਨੂੰ ਪਿੱਠ ਵਿਖਾਈ ਹੈ ਉਹਦੇ ਪੱਲੇ ਕੁਛ ਨਹੀਂ ਰਿਹਾ। ਉਹ ਅਕਾਲ ਦਾ ਤਖਤ ਆ, ਕਿਸੇ ਬੰਦੇ ਦਾ ਨਹੀਂ। ਇਸ ਕਰਕੇ ਇਹਨਾਂ ਨੂੰ ਸਮਝਣਾ ਚਾਹੀਦਾ। ਜੇ ਜਥੇਦਾਰ ਜੀ ਹਰਪ੍ਰੀਤ ਸਿੰਘ ਜੀ ਥਾਂ ਥਾਂ ਤੇ ਜਾ ਰਹੇ ਆ ਨਾ, ਉਹ ਕੋਈ ਦੇਖੋ ਮੈਨੂੰ ਨਹੀਂ ਪਤਾ ਉਹਨਾਂ ਦੀ ਕੀ ਮਨਸ਼ਾ ਹੋ ਸਕਦੀ ਹੈ। ਉਹ ਇੱਕ ਬਹੁਤ ਵਿਗਿਆਨੀ ਨੇ, ਬੜੇ ਬੜੇ ਵਿਦਵਾਨ ਨੇ, ਉਹ ਬਹੁਤ ਪੜ੍ਹੇ ਲਿਖੇ ਨੇ। ਅਸੀਂ ਉਹਨਾਂ ਦੇ ਮੁਕਾਬਲੇ 'ਚ ਕੋਈ ਗੱਲ ਨਹੀਂ ਕਰ ਸਕਦੇ, ਨਾ ਅਸੀਂ ਉਹਨਾਂ ਨੂੰ ਕੋਈ ਕੋਈ ਨਸੀਹਤ ਦੇ ਸਕਦੇ ਹੋ ਵੀ ਅਸੀਂ ਉਹਨਾਂ ਨੂੰ ਕੋਈ ਦੱਸ ਸਕਦੇ ਹਾਂ, ਕਿਉਂਕਿ ਉਹ ਬਹੁਤ ਪੜ੍ਹੇ ਲਿਖੇ, ਪੀ ਐਚ ਡੀ ਕੀਤੀ ਹੋਈ ਉਹਨਾਂ ਦੀ। ਪਰ ਗੱਲ ਇਉਂ ਆ ਵੀ ਅੱਜ ਉਹਨਾਂ ਨੂੰ ਥਾਂ ਥਾਂ ਤੇ ਕਿਉਂ ਜਾਣਾ ਪੈ ਰਿਹਾ ਹੈ? ਪਹਿਲਾਂ ਨਹੀਂ ਸੀ ਗਏ ਉਹ। ਅੱਜ ਲੋਕ ਉਹਨਾਂ ਦਾ ਸਨਮਾਨ ਕਰਨ ਵਾਸਤੇ ਥਾਂ ਥਾਂ ਤੇ ਸੱਦ ਰਹੇ ਆ ਵੀ ਜਿਹੜੀਆਂ ਤੁਸੀਂ ਉੱਥੇ ਗੱਲਾਂ ਕਹੀਆਂ ਅਕਾਲ ਤਖਤ ਦੀ ਛਬੀਲ ਤੋਂ, ਜੋ ਤੁਸੀਂ ਬੋਲਿਆ ਉਹ ਬਿਲਕੁਲ ਇਨ ਬਿਨ ਤੁਸੀਂ ਸਹੀ ਗੱਲ ਕੀਤੀ, ਸੱਚੀ ਗੱਲ ਕੀਤੀ, ਇਸ ਕਰਕੇ ਲੋਕ ਉਹਨਾਂ ਦਾ ਸਨਮਾਨ ਕਰ ਰਹੇ ਆ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਰਘਬੀਰ ਸਿੰਘ ਸਪੋਕਸਪਰਸਨ ਜ਼ਿਲ੍ਹਾ ਫਰੀਦਕੋਟ ਤੇ ਨਾਲ ਹੀ ਫਤਿਹ ਕਿਸਾਨ ਯੂਨੀਅਨ ਦੇ ਜਿਹੜੇ ਇਹ ਸਰਪ੍ਰਸਤ ਨੇ ਇੰਡੀਆ ਦੇ। ਤਾਂ ਉਹਨਾਂ ਨੇ ਜਿਹੜਾ ਵੱਡੀ ਜਿਹੜਾ ਸਵਾਲ ਖੜੇ ਕੀਤੇ ਹੈ ਰਾਣਾ ਗੁਰਜੀਤ ਦੇ, ਜੋ ਰਾਣਾ ਗੁਰਜੀਤ ਦੇ ਕੱਲ ਬਿਆਨ ਆਈ ਸੀ msp ਨੂੰ ਲੈ ਕੇ, ਮੱਕੀ ਨੂੰ ਲੈ ਕੇ, ਉਹ ਖਰੀਦਣਗੇ ਦੋ ਸਾਲ ਲਈ, ਤਾਂ ਉਸ ਨੂੰ ਲੈ ਕੇ ਇਹਨਾਂ ਨੇ ਸਵਾਲ ਖੜੇ ਕੀਤੇ ਹੈ। ਔਰ ਨਾਲ ਹੀ ਜਿਹੜੀਆਂ ਕਾਂਗਰਸ ਪਾਰਟੀ ਦੇ ਆਗੂਆਂ ਦੇ ਬਿਆਨ ਲਗਾਤਾਰ ਆ ਰਹੇ ਹੈ, ਉਹਨਾਂ ਸਾਹਮਣੇ ਵੀ ਜਿਹੜੀ ਇਹਨਾਂ ਨੇ ਕਾਫੀ ਜਿਹੜਾ ਬਰੀਫੀ ਦੇ ਨਾਲ ਜਿਹੜਾ ਤੁਹਾਡੇ ਨਾਲ ਸਾਰੀਆਂ ਗੱਲਾਂ ਜਨਤਕ ਕੀਤੀਆਂ। ਔਰ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਜਿਹੜਾ ਕਿਹਾ ਜਾ ਰਿਹਾ ਕਿ ਜਗ੍ਹਾ ਜਗ੍ਹਾ ਤੇ ਪਹੁੰਚ ਰਹੇ ਹੈ ਤੇ ਉਹਨਾਂ ਤੇ ਵੀ ਸਵਾਲ ਖੜੇ ਹੋ ਰਹੇ ਹੈ ਕਿ ਇਹ ਵੀ ਰਾਜਨੀਤੀ 'ਚ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਉਹਨਾਂ ਦੇ ਵੀ ਇਹਨਾਂ ਨੇ ਜਿਹੜੇ ਪੱਖ ਹੈ ਤੁਹਾਡੇ ਸਾਹਮਣੇ ਰੱਖੇ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।